ਇਬਾਦਤੇ ਅਲਗ-ਅਲਗ ਹਲਕਾਰ ਚਾਰਜ ਦੇ ਦਾ ਸਾਰੇ ਵਰਕਰ ਦਾ ਮੈਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਮੇਰੀ ਜਿੱਤ ਵਿੱਚ ਬੜਾ ਅਹਿਮ ਯੋਗਦਾਨ ਪਾਇਆ ਹੈਗਾ ਸੋ ਰਾਹੁਲ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਹੈ ਕਾਂਗਰਸ ਨੂੰ ਮੁੜ ਕੇ ਪੰਜਾਬ ਸਰ ਖੜੀ ਕਰਨ ਵਿੱਚ ਪੰਜਾਬ ਦੇ ਲੋਕਾਂ ਦੇ ਵਿਸ਼ਵਾਸ 'ਚ ਕਾਂਗਰਸ ਖਰਾਬ ਉਤਰੂਗੀ ਔਰ ਪੰਜਾਬ ਨੂੰ ਵੀ ਤੇ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਊਗੀ ਫੇਅਰ ਮਾਰਕੀਟ ਦਾ ਤੇ ਸੱਟਾ ਬਾਜ਼ਾਰ ਦਾ ਉਹ ਗਵਾਰਾ ਅੱਜ ਫਟ ਗਿਆ ਬਹੁਤ ਸਾਰੀਆਂ ਤੇ ਰੈਂਡੀਏ ਚ ਹੈਗੀਆਂ ਜਿਹੜੀਆਂ ਇੰਡੀਆ ਦਾ ਖੁਸ਼ ਨਹੀਂ ਹੈ ਗਿਆ ਉਹਨਾਂ ਦਾ ਰਾਜਾਂ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ ਯੂਪੀ ਚ ਸਾਡੀ ਸਾਡੇ ਸਾਡੀ ਟੈਲੀ 33 ਪਹੁੰਚ ਗਈ ਹੈ ਜਿਹੜੀ ਪਹਿਲਾਂ 5 6 ਸੀਗੀ ਤੀਸਰਾ ਹੈ ਬਾਕੀ ਸੂਬਿਆਂ ਚ ਅਸੀਂ ਬਹੁਤ ਵੱਡੀ ਬੰਬਈ ਵਿੱਚ ਮਹਾਰਾਸ਼ਟਰ ਚ ਅਸੀਂ ਬਹੁਤ ਅੱਗੇ ਆ ਬੀਜੇਪੀ ਤੋਂ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਦਾ ਪਟਿਆਲੇ ਦੇ ਸਥਾਨਿਕ ਇਬਾਦੇ ਅਲੱਗ-ਅਲੱਗ ਹਲਕਾਰ ਚਾਰਜ ਦੇ ਦਾ ਸਾਰੇ ਵਰਕਰ ਸਾਹਿਬਾਨ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਮੇਰੀ ਜਿੱਤ ਵਿੱਚ ਬੜਾ ਅਹਿਮ ਯੋਗਦਾਨ ਪਾਇਆ ਹੈਗਾ ਮੈਂ ਪਟਾਲਾ ਨਿਵਾਸੀਆਂ ਨੂੰ ਯਕੀਨ ਦਿਵਾਉਣਾ ਇਹਨੇ ਪਹਿਲੀ ਤਰ੍ਹਾਂ ਇਲਾਕੇ ਦੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਅਸਟ ਕਰ ਲਿਆ ਇਹ ਹੋਰ ਵੀ ਤੰਦੇ ਜੀ ਦਰਦਾ ਤੇ ਮੰਗ ਨਾਲ ਆਪਕੇ ਦੀ ਸੇਵਾ ਕਰਨਗੇ ਪੰਜਾਬ ਦੇ ਵਿੱਚੋਂ ਸੱਤ ਸੀਟਾਂ ਆਈਆਂ ਨੇ ਗਾਂਗਰੇਦਰ ਜਾਨਮੇ ਰਾਹੁਲ ਗਾਂਧੀ ਦੇ ਜਿਹੜੇ ਪੰਜਾਬ ਨੂੰ ਕਿਵੇਂ ਦੇਖਦੇ ਹੋ ਦੇਖੋ ਰਾਹੁਲ ਗਾਂਧੀ ਦਾ ਬਹੁਤ ਵੱਡਾ ਯੋਗਦਾਨ ਹੈ ਕਾਂਗਰਸ ਨੂੰ ਮੁੜ ਕੇ ਪੈਰਾਂ ਸਰ ਖੜੀ ਕਰਨ ਵਿੱਚ ਇਹ ਪੰਜਾਬ ਵਿੱਚ ਸੱਤ ਸੀਟਾਂ ਆਈਆਂ ਨੇ ਇਹ ਪੰਜਾਬ ਦੇ ਪੰਜਾਬ ਦੇ ਲੋਕਾਂ ਜੋ ਕੰਮ ਪੰਜਾਬ ਦੀ ਲੋਕਾਂ ਦੇ ਵਿਸ਼ਵਾਸ ਤੇ ਕਾਂਗਰਸ ਖਰਾਬ ਉਤਰੂਗੀ ਔਰ ਪੰਜਾਬ ਨੂੰ ਵੀ ਤੇ ਦੇਸ਼ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਜਾਊਗੀ ਤੇ ਤਰੱਕੀ ਜਿਹੜੀ ਮੁਲਕ ਦਾ ਜੋ ਧਾਰਮਿਕ ਧ्रुਵੀਕਰਨ ਹੈ ਆਰਥਿਕ ਜਿਹੜਾ ਵਿਸ਼ਮਤਾ ਹੈਗੀ ਹੈ ਔਰ ਜਿਹੜਾ ਜਿਹੜਾ ਇੱਕ ਜਮਹੂਰੀਅਤ ਦਾ ਘਾਣ ਹੈਗਾ ਉਹਨੂੰ ਖਤਮ ਕਰਕੇ ਕਾਨੂੰਨ ਦਾ ਰਾਜ ਸੰਵਿਧਾਨ ਦਾ ਰਾਜ ਸਥਾਪਿਤ ਕਰੂਗੀ ਦੇਖੋ ਜਿਹੜਾ ਬੁਗਾਰਾ ਸੀ ਨਾ ਸਰਕਾਰ ਦਾ ਜਿਹੜਾ ਸੀਗਾ ਸ਼ੇਅਰ ਮਾਰਕੀਟ ਦਾ ਤੇ ਸੱਟਾ ਬਾਜ਼ਾਰ ਦਾ ਉਹ ਗਵਾਰਾ ਅੱਜ ਫਟ ਗਿਆ ਐਨਡੀਏ 290 ਵਨ ਦੇ ਟਿੱਕੀ ਫਿਰਦੀ ਹੈਗੀ ਤੇ ਜਿਹੜਾ ਇੰਡੀਆ ਲਾਇੰਸ ਹੈਗਾ ਉਹ 240 45 ਤੇ ਹੈਗਾ ਹੈ ਬਹੁਤ ਸਾਰੀਆਂ ਤੇ ਐਨਡੀਏ ਚ ਹੈਗੀਆਂ ਜਿਹੜੀਆਂ ਐਨਡੀਏ ਦਾ ਖੁਸ਼ ਨਹੀਂ ਹੈਗੇ ਉਹਨਾਂ ਦਾ ਰਾਜਾਂ ਵਿੱਚ ਉਹਨਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ ਬੀਜੂ ਜਨਤਾ ਦਲ ਤੇ ਦੂਜੇ ਮਤਲਬ ਨितीश ਕੁਮਾਰ ਜੀ ਨਾਲ ਗੱਲਬਾਤ ਚੱਲਦੀ ਪਈ ਹੈ ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਸਿਰੇ ਚੜਾ ਕੇ ਅਸੀਂ ਕੇਂਦਰ ਵਿੱਚ 272 ਦਾ ਜਾਦੂ ਮੇ ਹੀ ਅੰਕੜਾ ਹੈਗਾ ਉਹ ਪਾਰ ਕਰਾਂਗੇ ਔਰ ਕੇਂਦਰ ਚ ਇੰਡੀਆ ਲਾਇੰ ਦੀ ਸਰਕਾਰ ਬਣੂਗੀ ਜਿਹੜੀ ਨਾ ਸਿਰਫ ਬੀਜਪੀ ਦੁਆਰਾ 10 ਸਾਲ ਜੋ ਬਲੰਡਰ ਕੀਤੇ ਉਹ ਗਲਤੀਆਂ ਕੀਤੀਆਂ ਜੋ ਦੇਸ਼ ਦਾ ਸਤਿਆਨਾਸ਼ ਕੀਤਾ ਉਹਨੂੰ ਮੁੜ ਕੇ ਠੀਕ ਕਰੋਗੀ ਬਲਕਿ ਨਵਾਂ ਹਿੰਦੁਸਤਾਨ ਇੱਕ ਤਰੱਕੀ ਆਫਤਾ ਮੁਲਕ ਬਣਾਉਣ ਦਾ ਸੀ ਆਪਣਾ ਯੋਗਦਾਨ ਪਾਵਾਂਗੇ ਜੀ ਆਵਾਜ਼ ਆਦਮੀ ਪਾਰਟੀ ਨੂੰ ਕੁਝ ਕਹਿਣਾ ਚਾਹੋਗੇ 13 ਦੇਖੋ ਇਹ ਬਿਲਕੁਲ ਇਹ ਨਾ ਹਵਾ ਜੀ ਤੀਰ ਮਾਰਦੇ ਕਿ 13 0 13 0 ਕਰਦੇ ਕਰਦੇ ਤੇ ਤਿੰਨ ਤੇ ਆ ਗਏ ਹੈਗੇ ਹਾਂ ਇੱਕ ਮੋਰੋ ਕਟਿਆ ਗਿਆ ਹਾਂਜੀ ਇੱਕ ਮੋਰੋ ਕਟਿਆ ਗਿਆ ਜੀ ਬਿਲਕੁਲ ਠੀਕ ਹੈ ਤੁਹਾਡੀ ਗੱਲ ਇਹ ਕਟਿਆ ਗਿਆ ਸੋ ਮੇਰੇ ਦੰਦ ਬੱਤੀ ਉਹਦੇ ਦੰਦ ਬੱਤੀ ਹੈਗੇ ਕੇਜਰੀ ਵਾਲ ਦੇ ਸਾਡੀ ਬਹੁਤ ਗੱਲ ਸੱਚੀ ਨਿਕਲਦੀ ਹੈ ਸਭ ਬਚਕਾਨਾ ਗੱਲਾਂ ਸਿਗੀਆਂ ਨਹੀਂ ਦੰਦ ਤੁਹਾਨੂੰ ਚੈੱਕ ਵੀ ਕਰਾਉਣੇ ਚਾਹੀਦੇ ਨੇ ਨਹੀਂ ਕਹਦਾ ਉਹ ਤਾਂ ਉਹ ਦੇਖਣੇ ਪਾਰੇ ਪਰ ਇਹ ਬਚਕਾਨਾ ਗੱਲਾਂ ਸਿਗੀਆਂ ਜੀ ਇਸ ਤਰ੍ਹਾਂ ਕਦੀ ਵੀ ਕਲੇਮ ਨਹੀਂ ਕਰਨ ਸਿਆਸਤ ਬੜੀ ਨਿਸ਼ਚਤਾ ਹੁੰਦੀ ਬੜੀ ਜਾਦੂ ਬੀਜਪੀ ਦਾ ਜਿਹੜਾ ਸੀਗਾ ਪੰਜਾਬ 'ਚ ਨਹੀਂ ਚੱਲਿਆ ਨਹੀਂ ਚੱਲਿਆ ਇੰਡੀਆ 'ਚ ਵੀ ਨਹੀਂ ਚੱਲਿਆ ਜੀ ਯੂਪੀ 'ਚ ਸਾਡੀ ਸਾਡੇ ਸਾਡੇ ਟੈਲੀ 33 ਪਹੁੰਚ ਗਈ ਹੈ ਜਿਹੜੀ ਪਹਿਲਾਂ 5 6 ਸੀਗੀ ਤੇ ਇਸ ਤਰ੍ਹਾਂ ਬਾਕੀ ਸੂਬਿਆਂ 'ਚ ਅਸੀਂ ਬਹੁਤ ਵੱਡੀ ਮੁੰਬਈ ਵਿੱਚ ਮਹਾਰਾਸ਼ਟਰ 'ਚ ਅਸੀਂ ਬਹੁਤ ਅੱਗੇ ਆਂ ਬੀਜੇਪੀ ਤੋਂ ਬਹੁਤ ਸੂਬਿਆਂ 'ਚ ਅਸੀਂ ਨਵੇਂ ਇਸ ਤਰ੍ਹਾਂ ਬੰਗਾਲ ਵਿੱਚ ਅਸੀਂ ਬਹੁਤ ਅੱਗੇ ਹੈਗੇ ਜੀ ਬਹੁਤ ਸਾਰੇ ਸੂਬਿਆਂ 'ਚ ਅਸੀਂ ਬਹੁਤ ਅੱਗੇ ਆਂ ਇੱਕ ਦੋ ਸੂਬਿਆਂ 'ਚ ਸਾਨੂੰ ਪਛਾਣ ਲੱਗੀ ਹੈ ਯੂਪੀ 'ਚ ਲੱਗੀ ਆਪਣਾ ਦਿੱਲੀ 'ਚ ਲੱਗੀ ਹੈ ਹਿਮਾਚਲ 'ਚ ਲੱਗੀ ਹੈਗੀ ਹੈ ਇਸ ਤਰ੍ਹਾਂ ਕੁਝ ਕਰਨਾਟਕਾ ਜਿੰਨੀ ਸੈਂਟਾਂ ਦੀ ਆਸ ਸੀਗੀ ਉਹ ਸੈਂਟਾਂ ਸੀਟ ਨਹੀਂ ਆਈਆਂ ਪਰ ਅਸੀਂ ਲਾਈਵ ਰੱਖ ਜੋ ਨਵੇਂ ਲੱਭ ਰਹੇ ਆ ਜਿਨ੍ਹਾਂ ਨੂੰ ਜਿਹੜੇ ਖੁਦ ਆਪਾਜਪਗ ਦੀ ਨੀਤੀ ਤੋਂ ਤੰਗ ਨੇ ਉਹ ਸਾਡੇ ਨਾਲ ਆਣਗੇ ਲਾਜ਼ਮੀ ਤੌਰ ਤੇ ਤੇ ਅਸੀਂ ਦੋ ਮੈਂ 2072 ਦਾ ਜਾਦੂਈ ਅੰਕੜਾ ਪਾਰ ਕਰਕੇ ਸ਼ਮਾਰ ਨੂੰ ਡਿਫੀ ਪ੍ਰੈਮ ਪ੍ਰਧਾਨ ਬਾਰੇ ਜਿਹੜੀ ਚੱਲ ਰਹੀ ਹੈ ਬਣੇ ਬਣਨ ਦੇ ਬਣਨ ਕੇ ਜੋ ਵੀ ਸਾਨੂੰ ਮੋਦੀ ਨੂੰ ਸੱਤਾ ਤੋਂ ਲਾਣ ਵਾਸਤੇ ਜੋ ਵੀ ਰਹਿਤਾ ਦੇਣੀਆਂ ਪਈਆਂ ਜੋ ਵੀ ਕੰਪਰੋਮਾਈਜ਼ ਕਰਨੇ ਪਏ ਅਸੀਂ ਦੇਸ਼ ਦੇ ਹਿੱਤ ਵਿੱਚ ਸੰਵਿਧਾਨ ਦੇ ਹਿੱਤ ਵਿੱਚ ਲੋਕਾਂ ਦੇ ਹਿੱਤ ਵਿੱਚ ਹਿੰਦੁਸਤਾਨ ਦੇ ਹਿੱਤ ਕਰਾਂਗੇ ਨਿਊ ਮੋਤੀ ਬਾਗ ਪੈਲੇਸ ਔਰ ਇੱਕ ਸਿਹਤ ਮੰਤਰੀ ਨਾਲ ਸੀਗਾ ਕੀ ਲੱਗਦਾ ਤੁਹਾਨੂੰ ਤੁਹਾਡੀ ਜਿੱਤ ਦਾ ਸਭ ਤੋਂ ਵੱਡਾ ਕਾਰਨ ਕੀ ਲੱਗਦਾ ਤੁਹਾਨੂੰ ਪ੍ਰਧਾਨ ਦੇ ਦੇਖੋ ਜਿੱਦਾਂ ਸਭ ਤੋਂ ਵੱਡਾ ਕਾਰਨ ਹੈ ਕੋਈ ਵੀ ਜਿੱਤ ਵਾਸਤੇ ਇੱਕ ਕਾਰਨ ਹੀ ਹੁੰਦਾ ਹੈਗਾ ਮੈਂ ਜਦੋਂ ਮਾਮਾ ਦੀ ਪਾਰ ਜਿੱਤਿਆ ਸੀਗਾ ਉਦੋਂ ਮੈਂ ਕਿਹਾ ਸੀ ਕਿ ਜੇ ਗਾਂਧੀ ਕੋਲ ਝਾੜੂ ਨਾ ਹੁੰਦਾ ਤਾਂ ਝਾੜੂ ਕੋਲ ਗਾਂਧੀ ਨਾ ਹੁੰਦਾ ਇਹ ਸਿੱਧ ਨਿਕਲਦੀ ਨਹੀਂ ਸੀ ਐਵੇਂ ਜੇ ਇਸ ਜੇ ਇਸ ਵਾਰ ਕਾਂਸ ਕੋਲ ਗਾਂਧੀ ਨਾ ਹੁੰਦਾ ਤੇ ਗਾਂਧੀ ਕੋਲ ਕਾਂਸ ਨਾ ਹੁੰਦੀ ਤਾਂ ਵੀ ਜਿੱਤ ਸੰਭਵ ਨਹੀਂ ਸੀਗਾ ਦੋਹਾਂ ਦਾ ਸਮੇਲ ਹੁੰਦਾ ਹੈਗਾ ਤਾਂ ਜਾ ਕੇ ਜਿੱਤ ਕਿੰਨੀ ਮੈਂ ਕੱਲਾ ਹੁੰਦਾ ਨਹੀਂ ਜਿੱਤਦਾ ਸੀਗਾ ਕਾਂਸ ਇਕੱਲੀ ਲੜਦੀ ਤਾਂ ਵੀ ਨਹੀਂ ਜਿੱਦੀ ਸੀਗੀ ਦੋਹਾਂ ਦਾ ਸਮੇਲ ਹੋਇਆ ਦੋਹਾਂ ਦੇ ਵੋਟ ਇਕੱਠੇ ਹੋਏ ਦੋਹਾਂ ਦਾ ਜੋ ਲੋਕਾਂ ਦੇ ਇੱਕ ਚਾਹ ਸੀਗਾ ਕਿ ਇਹ ਸੱਤਾ ਤਬਦੀਲੀ ਕਰਨੀ ਹੈ ਉਹਨੇ ਕੰਮ ਕੀਤਾ ਤੇ ਇਹ ਮੈਨੂੰ ਛੋਟਾ ਸੁਣਾ ਦੋ ਕੀ ਨਹੀ ਛੋਟਾ ਜਾਣਾ ਨਹੀਂ ਨਹੀਂ ਮੈਨੂੰ ਗਲਾ ਅਗਲਾ ਬੈਠਾ ਛੋਟਾ ਦਾ ਜਗਾ ਦੇ ਮੋਮਬੱਤੀਆਂ ਪੁੱਠ ਜਗਾ ਦੇ ਮੋਮਬੱਤੀਆਂ ਇੱਥੇ ਤਾਂ ਜਲਦੀਆਂ ਹੀ ਰਹਿਣੀਆਂ ਪੌਣਾ ਕ ਪੱਤੀਆਂ ਤੂੰ ਜਗਾ ਦੇ ਮੋਮਬੱਤੀਆਂ ਉਠ ਜਗਾ ਦੇ ਮੋਮਬੱਤੀਆਂ 네ਰਨਾ ਸਮਝੇ ਕਿ ਚਾਨਣ ਡਰ ਗਿਆ ਹੈ 네ਰਨਾ 네ਰਨਾ ਸਮਝੇ ਕਿ ਚਾਨਣ ਡਰ ਗਿਆ ਹੈ ਰਾਤ ਨਾ ਸਮਝੇ ਕਿ ਸੂਰਜ ਮਰ ਗਿਆ ਹੈ ਬਾੜ ਜੋਤਾ ਜ਼ਿੰਦਗੀ ਦੇ ਮਾਨ ਮੱਤੀਆਂ ਤੂੰ ਜਗਾ ਦੇ ਮੋਮਬੱਤੀਆਂ ਉੱਠ ਜਗਾ ਦੇ ਮੋਮਬੱਤੀਆਂ ਅੱਜ ਆਪਾਂ 13 ਪਟਿਆਲਾ ਪਾਰਲੀਮੈਂਟਰੀ ਕੰਸਟਿਟੂਐਂਸੀ ਦੇ ਜਿਹੜੀ ਕਾਊਂਟਿੰਗ ਹੋਣੀ ਸੀ ਉਹ ਸੰਪੰਨ ਕੰਪਲੀਟ ਹੋ ਚੁੱਕੀ ਹੈ ਤੇ ਉਹਦੇ ਵਿੱਚ जड़े कांग्रेस के कैंडडेट ने धरमवीर गांधी जी उन्होंने चौदह हज़ार अठ सौ इकती वोटा तो आप कैंडीडेट के बीजेपी के जोड़े कैंडीडेट तो उन्होंने वह है वोटा ना जीत हासिल कर दी डॉक्टर बलवीर महाराणी प्रनीत कौर को कितने कितने पड़े थे? वो मेरे को फिगर्स है कि जोड़े डॉक्टर बलबीर जी जी है उन्होंने दो लाख नब्बे हज़ार सौ वोट पे सात सौ पचासी तो प्रनीत कौर बीजेपी दो लाख अठासी हज़ार नौ सौ अठानवे वोट पे